ਮਾਲਕ ਨੇ ਮਿਹਰਮਤ ਕੀਤੀ ਕਿ ਆਪਣੀ ਹਜ਼ੂਰੀ ਅੰਦਰ ਬਿਠਾ ਕੇ ਸਤਿਗੁਰੂ ਜੀ ਨੇ ਆਪਣੀ ਬਾਣੀ ਦੇ ਨਾਲ ਜੋੜ ਕੇ ਜੀਵਨ ਦੀਆਂ ਮੌਲਿਕ ਘੜੀਆਂ ਨੂੰ ਸਫਲਾ ਕਰਨ ਦਾ ਮਾਲਕ ਜੀ ਨੇ ਸੁਭਾਗ ਸਮਾਂ ਬਖਸ਼ਿਆ ਹੈ। ਬੜਾ ਔਖਾ ਹੁੰਦਾ ਸੰਗਤ ਜੀ ਆਪਣੇ ਆਪ ਨੂੰ ਮਾੜਾ ਕਹਿਣਾ। ਤੁਸੀਂ ਇੱਥੇ ਕਿਸੇ ਨੂੰ ਕਹੋ ਨਾ ਕਿ ਕਿਸੇ ਦੇ ਅਵਗੁਣ ਲਿਖਣੇ ਆ, ਤੇ ਬੰਦਾ ਕਾਪੀਆਂ ਦੀ ਕਾਪੀਆਂ ਭਰ ਦੇਗਾ ਕਿ ਉਹਦੇ 'ਚ ਇੰਨੇ ਅਵਗੁਣ ਆ। ਪਰ ਜੋ ਤੁਸੀਂ ਬੰਦੇ ਨੂੰ ਕਹੋ ਕਿ ਤੂੰ ਆਪਣਾ ਕੋਈ ਅਵਗੁਣ ਲਿਖ ਦੇ, ਤੇ ਬੰਦਾ ਇੱਕ ਦੋ ਗੱਲ ਲਿਖੇਗਾ ਜੀ, ਮੁੜ ਕੇ ਕਹੇਗਾ ਨਹੀਂ, ਬਸ ਮੇਰੇ 'ਚ ਇੱਕ ਦੋ ਅਵਗੁਣ ਹੋ ਸਕਦਾ, ਜ਼ਿਆਦਾ ਨਹੀਂ। ਹਾਂ, ਤੇਰੇ 'ਚ ਖੂਬੀਆਂ ਕਿੰਨੀਆਂ ਆ? ਤੇ ਬੰਦਾ ਫਿਰ ਕਾਪੀਆਂ ਭਰ ਦੇਗਾ। ਦੂਜੇ ਦੇ ਅਵਗੁਣ ਬੰਦਾ ਜ਼ਿਆਦਾ ਦੇਖਦਾ ਜੀ ਤੇ ਆਪਣੇ ਵੱਲ ਨਿਗਾਹ ਨਹੀਂ ਮਾਰਦਾ। ਇਹ ਬੰਦੇ ਦਾ ਸੁਭਾਅ ਆ। ਪਰ ਸਾਨੂੰ ਮੇਰੇ ਮਾਲਕ ਨੇ ਇਹ ਸਮਝਾਇਆ ਸੀਗਾ ਕਿ ਜਦੋਂ ਪੁੱਤਰ ਜੀਵਨ 'ਚ ਵਿਚਰਨਾ ਨਾ, ਸਤਿਗੁਰ ਕਹਿੰਦੇ ਸਾਜ ਕਰੀਜੈ ਗੁਣਾ ਕੇਰੀ, ਛਾਡ ਅਵਗੁਣ ਚੱਲੀਏ। ਤੁਸੀਂ ਗੁਣਾਂ ਦੀ ਸਾਂਝ ਕਰਨੀ ਹੈ, ਕਿਸੇ ਕੋਲੋਂ ਗੁਣ ਲੈਣੇ ਹੈ, ਅਵਗੁਣ ਨਹੀਂ ਦੇਖਣੇ ਉਹਦੇ। ਪਰ ਅੱਜ ਸਾਡੀ ਸੋਚ ਕਿੱਥੇ ਖੜ੍ਹੀ ਹੈ ਜੀ? ਅਸੀਂ ਹਰ ਬੰਦੇ ਦੇ ਵਿੱਚ ਅਵਗੁਣ ਲੱਭਦੇ ਆ ਤੇ ਉਹਦੇ ਗੁਣਾਂ 'ਤੇ ਪਰਦੇ ਪਾ ਦਿੰਦੇ। ਸਾਡਾ ਸੁਭਾਅ ਕੀੜੀ ਵਰਗਾ ਹੋ ਗਿਆ। ਕੀੜੀ ਕੰਧ ਦੇ ਉੱਤੇ ਤੁਰਦੀ ਆ ਨਾ ਜੀ, ਕੰਧ ਉੱਤੇ ਕਿਸੇ ਬੰਦੇ ਨੇ ਲੱਖਾਂ ਰੁਪਏ ਦੀ ਡੈਕੋਰੇਸ਼ਨ ਕੀਤੀ ਹੋਵੇ, ਕੀਮਤੀ ਤੋਂ ਕੀਮਤੀ ਪੱਥਰ ਲਾਤਾ ਹੋਵੇ, ਕੀਮਤੀ ਤੋਂ ਕੀਮਤੀ ਕਾਗਜ਼ ਲਾਤਾ ਹੋਵੇ, ਪਰ ਕੀੜੀ ਨੇ ਕੰਧ ਦੇ ਵਿੱਚੋਂ ਸਿਰਫ ਦਰਾਰ ਦੇਖਣੀ ਹੈ ਕਿ ਦਰਾਰ ਕਿੱਥੇ, ਮੈਂ ਉੱਥੇ ਲੁਕਣਾ ਹੈ, ਉੱਥੇ ਵੜਨਾ ਮੈਂ। ਸੋ ਬੰਦੇ ਦਾ ਵੀ ਇਹ ਸੁਭਾਅ ਹੈ ਕਿ ਕੋਈ ਬੰਦਾ ਲੱਖਾਂ ਗੁਣਾਂ ਨਾਲ ਭਰਿਆ ਹੋਵੇ, ਬੰਦਾ ਉਹਦੇ ਲੱਖ ਗੁਣ ਛੱਡ ਦੇਗਾ ਜੀ ਤੇ ਸਿਰਫ ਦੇਖੇਗਾ ਇਹ 'ਚ ਅਵਗੁਣ ਕਿੱਥੇ ਆ, ਉਹਦਾ ਅਵਗੁਣ ਪਕੜ ਕੇ ਮੈਂ ਦੁਨੀਆ 'ਚ ਰੌਲਾ ਪਾਵਾਂ ਕਿ ਇਹ ਇਹਦੇ 'ਚ ਅਵਗੁਣ ਹੈ। ਮੈਂ ਹਰ ਵਾਰ ਬੇਨਤੀ ਕਰਦਾ ਕਿ ਜੋ ਮਾਰਗ ਸਾਨੂੰ ਸਤਿਗੁਰ ਨੇ ਦੱਸਿਆ ਨਾ ਜੀ, ਉਸ ਮਾਰਗ 'ਤੇ ਅਸੀਂ ਨਹੀਂ ਤੁਰਦੇ। ਉੱਦਣ ਵੀ ਸ਼ਾਇਦ ਤੁਹਾਨੂੰ ਯਾਦ ਹੋਵੇ, ਕੁਝ ਦਿਨ ਪਹਿਲਾਂ ਮੈਂ ਗੱਲ ਸੁਣਾਈ ਸੀ ਵੀ ਕੋਈ ਮਸੀਤ ਦੇ ਵਿੱਚ ਆ ਕੇ ਕੋਈ ਫਕੀਰ ਬਹਿ ਗਿਆ, ਉੱਥੇ ਬੈਠ ਕੇ ਰੱਬ ਰੱਬ ਕਰਦਾ ਜੀ। ਜਿਹੜਾ ਮਸੀਤ ਦਾ ਤੁਸੀਂ ਕਹਿ ਲਓ ਮਾਲਕ ਸੀਗਾ, ਕਾਜੀ ਮੁੱਲਾ ਸੀਗਾ ਜਿਹੜਾ, ਉਹ ਰੋਜ਼ ਦੇਖਦਾ ਆ ਕਿ ਇਹ ਬੰਦਾ ਇੱਥੇ ਹੀ ਬੈਠਾ ਰਹਿੰਦਾ ਆ, ਕਿਉਂਕਿ ਅਸੀਂ ਠੇਕੇਦਾਰ ਵੀ ਬਣ ਗਏ ਨਾ ਜੀ। ਸੇਵਾਦਾਰ ਨੂੰ ਅਸੀਂ ਠੇਕੇਦਾਰ ਸ਼ਬਦ ਲੈ ਲਿਆ। ਅਸੀਂ ਗੁਰੂ ਘਰ ਦੇ ਸੇਵਾਦਾਰ ਆ, ਨਾ ਕਿ ਠੇਕੇਦਾਰ। ਸੇਵਾਦਾਰ ਕਹਿੰਦਾ ਹੁੰਦਾ ਕਿ ਨਹੀਂ, ਗੁਰੂ ਘਰ ਦਾ ਪ੍ਰਬੰਧ ਚੱਲਣਾ ਚਾਹੀਦਾ, ਜਿਵੇਂ ਗੁਰੂ ਚਲਾਵੇ ਉਵੇਂ ਚੱਲੇ। ਪਰ ਠੇਕੇਦਾਰ ਕਹਿੰਦਾ ਮੈਂ ਚਲਾਉਣਾ।
ਪਰ ਉਹ ਇਹ ਭੁੱਲ ਜਾਂਦਾ ਕਿ ਜਿਹੜਾ ਦਾਤਾ ਦੁਨੀਆ ਨੂੰ ਚਲਾ ਰਿਹਾ ਹੈ, ਅਸੀਂ ਉਹਦਾ ਘਰ ਚਲਾਉਣਾ, ਸਾਡੀ ਏਡੀ ਔਕਾਤ ਹੈ? ਅਸੀਂ ਸੇਵਾਦਾਰ ਤੋਂ ਅਸੀਂ ਠੇਕੇਦਾਰ ਬਣ ਗਏ। ਜਦੋਂ ਬੰਦਾ ਠੇਕੇਦਾਰ ਬਣ ਜਾਂਦਾ ਆ, ਫਿਰ ਡੇਰੇਬਾਜ਼ 'ਚ ਆ ਜਾਂਦਾ, ਤੇ ਡੇਰੇਬਾਜ਼ ਵਿੱਚ ਜਦੋਂ ਬੰਦਾ ਪੈ ਜਾਂਦਾ ਨਾ ਜੀ, ਫਿਰ ਬੜੇ ਕੰਮ ਖਰਾਬ ਹੁੰਦੇ ਆ। ਉਹ ਮੁੱਲੇ ਨੂੰ ਲੱਗਿਆ ਕਿ ਮੈਂ ਇੱਥੇ ਦਾ ਮਾਲਕ ਹੈ। ਉਹ ਰੋਜ਼ ਫੱਕਰ ਬੰਦਾ ਆ ਕੇ ਬਹਿੰਦਾ ਸੀਗਾ ਜੀ। ਉਹਨੂੰ ਕਹਿੰਦਾ ਇੱਕ ਦਿਨ, ਕਹਿੰਦਾ ਤੂੰ ਬਾਬਾ ਇੱਥੇ ਬੈਠਾ ਰਹਿੰਦਾ ਆ, ਰੋਟੀ ਪਾਣੀ ਖਾਈ ਜਾਂਦਾ, ਕਹਿੰਦਾ ਮਸੀਤ ਦੀ ਕੋਈ ਕੰਮ ਕਾਰ ਵੀ ਕਰ ਲਿਆ ਕਰ। ਬੋਲਿਆ ਜੀ ਇੱਦਾਂ ਉਹਨੂੰ। ਉਹ ਕਹਿੰਦਾ ਕੰਮ ਕਾਰ ਕੀ, ਮੈਂ ਚੱਲਿਆ ਕਿਤੇ, ਸ਼ਾਮ ਤੱਕ ਮੈਂ ਵਾਪਸ ਆਉਣਾ, ਕਿ ਜਿਹੜੀ ਤੈਨੂੰ ਇਸ ਮਸੀਤ ਵਿੱਚੋਂ ਕੋਈ ਗੰਦੀ ਚੀਜ਼ ਲੱਭੀ ਨਾ, ਉਹਨੂੰ ਕੱਢ ਕੇ ਬਾਹਰ ਸੁੱਟ ਦੀਂ, ਸਫਾਈ ਕਰ ਦੀਂ ਮਸੀਤ ਦੀ। ਉਹ ਕਹਿੰਦਾ ਕੋਈ ਗੱਲ ਨਹੀਂ ਜੀ, ਮੈਂ ਕਰ ਦਾਂਗਾ ਸਫਾਈ। ਇਹ ਕਹਿ ਕੇ ਜੀ ਉਹ ਕਾਜ਼ੀ ਜਿਹੜਾ ਸੀਗਾ ਚਲਾ ਗਿਆ। ਜਦੋਂ ਸ਼ਾਮ ਨੂੰ ਵਾਪਸ ਆਇਆ ਕਿ ਕੀ ਦੇਖਦਾ ਕਿ ਮਸੀਤ ਵਿੱਚ ਜਿਹੜਾ ਸਮਾਨ ਜਿੱਥੇ ਪਿਆ ਸੀਗਾ ਉੱਥੇ ਹੀ ਪਿਆ ਹੈ, ਕੋਈ ਸਫਾਈ ਨਹੀਂ ਹੋਈ ਹੋਈ। ਹਾਂ, ਉਹ ਬੰਦਾ ਉੱਥੇ ਹੈ ਨਹੀਂ ਹੈ। ਹੁਣ ਬੰਦੇ ਦਾ ਦਿਮਾਗ ਵੀ ਆਪਣਾ ਨਾ, ਕਿ ਕਈ ਵਾਰੀ ਜੋ ਦਿਸਦਾ ਹੁੰਦਾ ਸੰਗਤ ਜੀ, ਉਹ ਹੁੰਦਾ ਨਹੀਂ ਹੁੰਦਾ, ਤੇ ਜੋ ਹੁੰਦਾ ਹੁੰਦਾ ਉਹ ਦਿਸਦਾ ਨਹੀਂ ਹੁੰਦਾ। ਇਹ ਵੀ ਨੋਟ ਕਰਿਓ ਇਹ ਵਾਲੀ ਗੱਲ। ਮਾਫ ਕਰੋ, ਮੇਰੇ ਵਰਗੇ ਬੰਦੇ ਨੇ ਧਰਮ ਦੇ ਕੱਪੜੇ ਪਾਏ ਹੋ, ਤੁਸੀਂ ਕਹੋ ਬਹੁਤ ਵੱਡਾ ਧਰਮੀ ਹੈ, ਸ਼ਾਇਦ ਮੈਂ ਧਰਮੀ ਨਾ ਹੋਵਾਂ। ਪਰ ਜਿਹੜਾ ਬੰਦਾ ਧਰਮ ਦੇ ਕੱਪੜੇ ਨਹੀਂ ਪਾਈ ਬੈਠਾ, ਕੀ ਪਤਾ ਸਭ ਤੋਂ ਵੱਡਾ ਧਰਮੀ ਉਹ ਹੋਵੇ। ਅਸੀਂ ਥੋੜ੍ਹਾ ਜਿਹਾ ਜੋ ਦਿਸ ਰਿਹਾ ਸਾਨੂੰ ਸ਼ਾਇਦ ਉਹੀ ਲੱਗਦਾ ਕਿ ਉਹੀ ਸੱਚ ਹੈ। ਨਹੀਂ, ਇੱਥੇ ਸਤਿਗੁਰ ਨੇ ਕਿਹਾ ਆ ਕਿ ਦੁਨੀਆ ਧਰਮ ਦਾ ਪਹਿਰਾਵੇ ਪਾ ਕੇ ਬਹੁਤ ਕੁਛ ਕਰਦੀ ਹੈ ਇੱਥੇ, ਪਰ ਇੱਥੇ ਫੱਕਰ ਬੰਦੇ ਐਸੇ ਹੁੰਦੇ ਆ ਜਿਨ੍ਹਾਂ ਦੀਆਂ ਲੀਰਾਂ ਪਾਟੀਆਂ ਹੁੰਦੀਆਂ, ਉੱਤੇ ਪਾਇਆ ਹੋਇਆ ਕੁਰਤਾ ਪਾਟਿਆ ਹੁੰਦਾ, ਪਰ ਰੱਬ ਨਾਲ ਮਿਲੇ ਹੁੰਦੇ ਆ। ਉਹਨੇ ਦੇਖਿਆ ਮਸੀਤ ਵਿੱਚ ਆ ਕੇ ਕਿ ਸਭ ਕੁਝ ਉੱਦਾਂ ਹੀ ਪਿਆ ਹੈ, ਪਰ ਉਹ ਬੰਦਾ ਨਹੀਂ ਹੈ। ਹੁਣ ਬੰਦੇ ਨੇ ਆਪਣੀ ਆਪਣੀ ਸੋਚ ਬੋਲਣੀ ਸੀ ਨਾ, ਕੰਮ ਚੋਰ ਅੱਜ ਕੰਮ ਨੂੰ ਕਿਹਾ, ਭੱਜ ਗਿਆ, ਰੋਟੀਆਂ ਖਾਈ ਜਾਂਦਾ ਸੀ ਬੈਠਾ ਤੇ ਬਹੁਤ ਕੁਛ ਬੋਲਿਆ। 4-5 ਦਿਨਾਂ ਦੇ ਬਾਅਦ ਉਹ ਕਿਤੇ ਫਕੀਰ ਉਸ ਕਾਜ਼ੀ ਨੂੰ ਮਿਲ ਗਿਆ। ਕਹਿੰਦਾ ਬਾਬਾ, ਇੰਨੇ ਦਿਨ ਤੂੰ ਉੱਥੇ ਬੈਠਾ ਰਿਹਾ, ਤੈਨੂੰ ਅੱਜ ਮੈਂ ਸਫਾਈ ਨੂੰ ਕਿਹਾ, ਤੂੰ ਤਾਂ ਮਸੀਤ ਛੱਡ ਕੇ ਭੱਜ ਗਿਆ। ਹੁਣ ਫਕੀਰ ਦਾ ਜਵਾਬ ਸੁਣੋ ਕੀ ਸੀਗਾ। ਉਹ ਕਹਿੰਦਾ ਕਾਜ਼ੀ ਸਾਹਿਬ, ਮੈਂ ਸਫਾਈ ਕਰਕੇ ਆਇਆ, ਸ਼ਾਇਦ ਤੁਸੀਂ ਦੇਖੀ ਨਹੀਂ ਹੈ। ਉਹ ਕਹਿੰਦਾ ਕੋਈ ਸਫਾਈ ਨਹੀਂ ਕੀਤੀ, ਉੱਥੇ ਹੀ ਸਮਾਨ ਸਾਰਾ ਉੱਥੇ ਹੀ ਪਿਆ ਰਿਹਾ, ਕਾਹਦੀ ਸਫਾਈ ਕੀਤੀ ਹੈ? ਨਹੀਂ, ਤੁਸੀਂ ਧਿਆਨ ਨਾਲ ਦੇਖਣਾ ਸੀ, ਮੈਂ ਕਰਕੇ ਆਇਆ। ਕਹਿੰਦਾ ਕੀ ਕਰਕੇ ਆਇਆ? ਕਹਿੰਦਾ ਤੁਸੀਂ ਮੈਨੂੰ ਕਿਹਾ ਸੀਗਾ ਮਸੀਤ ਵਿੱਚ ਜਿਹੜੀ ਸਭ ਤੋਂ ਗੰਦੀ ਚੀਜ਼ ਹੈ ਉਹਨੂੰ ਬਾਹਰ ਕੱਢ ਦੇ। ਕਹਿੰਦਾ ਮੈਂ ਨਿਗਾਹ ਮਾਰੀ, ਮੈਨੂੰ ਆਪਣੇ ਨਾਲੋਂ ਗੰਦਾ ਕੁਛ ਮਿਲਿਆ ਹੀ ਨਹੀਂ, ਮੇਰੇ ਨਾਲੋਂ ਗੰਦਾ ਕੁਛ ਹੈ ਹੀ ਨਹੀਂ ਸੀ ਉੱਥੇ। ਇਸ ਕਰਕੇ ਮਸੀਤ ਵਿੱਚੋਂ ਮੈਂ ਆਪਣੇ ਆਪ ਨੂੰ ਬਾਹਰ ਕੱਢਤਾ। ਕੋਈ ਕਹਿ ਦੇਗਾ ਜੀ ਕਿ ਮੈਂ ਮਾੜਾ ਆ? ਕੋਈ ਵੀ ਨਹੀਂ ਕਹਿਣਾ, ਮੈਂ ਚੰਗਾ ਆ, ਮੈਂ ਸਿਆਣਾ ਆ। ਪਰ ਜਿੱਦਣ ਸਤਿਗੁਰ ਕਹਿੰਦੇ ਅਸੀਂ ਇਹ ਗੱਲ ਮੰਨ ਲਈ ਕਿ ਮੇਰੇ ਵਿੱਚ ਕੋਈ ਗੁਣ ਨਹੀਂ ਹੈ, ਅਵਗੁਣਾਂ ਨਾਲ ਮੈਂ ਭਰਿਆ ਹੋਇਆ, ਸਤਿਗੁਰੂ ਉਦਣ ਕਿਰਪਾ ਕਰਦੇ ਆ, ਉਦਣ ਮੇਰਾ ਮਾਲਕ ਬਖਸ਼ਿਸ਼ ਕਰਦਾ। ਇੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਵਰਗੇ ਵੀ ਕਹਿੰਦੇ ਆ ਕਿ ਮੈਂ ਭਰਿਆ ਪਿਆ ਅਵਗੁਣਾਂ ਦੇ। ਤੁਸੀਂ ਹੁਣੇ ਪੜ੍ਹ ਕੇ ਹਟੇ ਹੋ ਕਿ ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ ਮੈਂ ਨਿਰਗੁਣਿਆਰੇ। ਕੋ ਗੁਣ ਨਾਹੀ ਆਪੇ ਤਰਸ ਪਿਓਈ। ਤਰਸ ਪਿਆ ਮਹਿ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ। ਤੁਸੀਂ ਪੜ੍ਹ ਲਿਆ, ਨਾ ਹਉ ਜਤੀ ਸਤੀ ਨਹੀਂ ਪੜ੍ਹਿਆ, ਮੂਰਖ ਮੁਗਧਾ ਜਨਮ ਭਇਆ। ਇਹਦੇ ਅਰਥ ਤਾਂ ਕਰੋ ਕੀ ਹੈ ਕਿ ਮੇਰੇ ਕੋਲ ਕੋਈ ਜਪ ਤਪ ਨਹੀਂ ਹੈ, ਕੋਈ ਸੰਜਮ ਨਹੀਂ ਹੈ, ਕੁਝ ਵੀ ਨਹੀਂ ਹੈ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਕਰਮਾ ਸ਼ਰਨ ਪਰੇ ਕੀ। ਆਪਣੇ ਆਪ ਨੂੰ ਕਹਿਣਾ ਮੈਂ ਸਭ ਤੋਂ ਭੈੜਾ ਕੀੜਾ ਹੈ, ਗੰਦਗੀ ਦਾ ਕੀੜਾ ਆ। ਇੱਥੇ ਕੌਣ ਕਹਿੰਦਾ ਜੀ? ਕੋਈ ਵੀ ਨਹੀਂ ਕਹਿੰਦਾ। ਪਰ ਮਾਲਕ ਜੀ ਕਹਿੰਦੇ, ਆਪਸ ਕੋ ਜੋ ਜਾਣੇ ਨੀਚਾ, ਸੋ ਗਣੀਐ ਸਭ ਤੇ ਉੱਚਾ। ਸੋ ਬਾਬਾ ਫਰੀਦ ਜੀ ਦਾ ਜਿਹੜਾ ਸ਼ਲੋਕ ਇਹਦੇ ਨਾਲ ਜੁੜਦਾ ਹੈ। ਬਾਬਾ ਜੀ ਆਖਦੇ ਆ, ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ। ਧਰਮ ਦਾ ਪਹਿਰਾਵਾ ਪਾਇਆ ਹੋਇਆ, ਕਾਲੇ ਕੱਪੜੇ ਪਾਏ ਹੋਏ ਆ। ਹਰ ਇੱਕ ਧਰਮ ਦੇ ਵਿੱਚ ਕਹਿ ਲਓ ਇੱਕ ਡਰੈਸ ਬਣ ਗਈ ਹੈ ਜੀ। ਗ੍ਰੰਥੀਆਂ ਦੇ ਕੱਪੜੇ ਹੋਰ ਹੈ, ਪੰਡਤ ਦੇ ਕੱਪੜੇ ਹੋਰ ਹੈ, ਕਾਜੀ ਦੇ ਕੱਪੜੇ ਹੋਰ ਹੈ। ਪੰਡਤ ਨੇ ਕੁਛ ਹੋਰ ਪਾਇਆ ਹੁੰਦਾ, ਚੱਲ ਪਿਆ ਜੀ। ਪਰ ਇਹਨਾਂ ਚੀਜ਼ਾਂ ਚੋਂ ਬਾਹਰ ਕੱਢਿਆ ਸੀਗਾ ਮਾਲਕ ਨੇ। ਗੁਰੂ ਨਾਨਕ ਬਾਬਾ ਜਦੋਂ ਮੱਕੇ ਜਾਂਦਾ ਤੇ ਨੀਲ ਵਸਤਰ ਧਾਰੇ ਬਨਵਾਰੀ, ਨੀਲੇ ਕੱਪੜੇ ਪਾ ਕੇ ਜਾਂਦਾ। ਜਿੱਦਣ ਬਾਬਾ ਜਗਨਨਾਥਪੁਰੀ ਗਿਆ ਤੇ ਉੱਦਣ ਉਹਨੇ ਭਗਵਾ ਵੇਸ ਪਾਇਆ ਪੰਡਤਾਂ ਵਾਲਾ। ਜਦੋਂ ਬਾਬਾ ਘਰੇ ਆ ਗਿਆ, ਫਿਰ ਪਹਿਰ ਸੰਸਾਰੀ ਕੱਪੜੇ ਮੰਜੀ ਬੈਠ ਕੀਆ ਅਵਤਾਰਾ, ਸੰਸਾਰੀ ਕੱਪੜੇ ਪਾ ਲਏ। ਬਾਬੇ ਨਾਨਕ ਦੀ ਏਡੀ ਸਾਦਗੀ ਹੈ ਕਿ ਗੁਰੂ ਅੰਗਦ ਦੇਵ ਪਾਤਸ਼ਾਹ ਉਹਨੂੰ ਪਛਾਣ ਵੀ ਨਹੀਂ ਪਾਉਂਦੇ ਕਿ ਇਹ ਬਾਬਾ ਨਾਨਕ ਹੈ। ਬਾਬੇ ਨਾਨਕ ਨੂੰ ਪੁੱਛਦੇ ਆ ਕਿ ਬਾਬਾ ਨਾਨਕ ਕਿੱਥੇ ਹੈ? ਬਾਬਾ ਫਰੀਦ ਜੀ ਕਹਿੰਦੇ, ਮੈਂ ਠੀਕ ਹੈ, ਮੇਰੇ ਕੱਪੜੇ ਵੀ ਕਾਲੇ ਆ ਜੀ, ਮੇਰਾ ਵੇਸ ਵੀ ਕਾਲਾ ਆ, ਤੇ ਦੁਨੀਆ ਮੈਨੂੰ ਕੀ ਕਹਿ ਰਹੀ ਹੈ ਜੀ? ਦਰਵੇਸ਼ ਕਹਿ ਰਹੀ ਹੈ। ਪਰ ਮੈਂ ਕੀ ਹੈ? ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦਰਵੇਸ਼, ਪਰ ਮੈਂ ਤਾਂ ਅਵਗੁਣਾਂ ਨਾਲ ਭਰਿਆ ਪਿਆ, ਤੁਸੀਂ ਮੈਨੂੰ ਦਰਵੇਸ਼ ਕਿਉਂ ਕਹਿੰਦੇ ਹੋ? ਨਾਨਕ ਨੀਚ ਕਹੈ ਵਿਚਾਰ। ਬਾਬਾ ਆਪਣੇ ਆਪ ਨੂੰ ਨੀਚ ਕਹਿੰਦਾ ਹੈ। ਇੱਕ ਥਾਂ ਤੇ ਸ਼ਬਦ ਵਰਤਿਆ ਨਾਨਕ ਸੱਗ। ਸੱਗ ਦਾ ਅਰਥ ਹੁੰਦਾ ਕੁੱਤਾ। ਨਾਨਕ ਕੁੱਤਾ ਇਹ ਗੱਲ ਆਖਦਾ ਹੈ। ਭਾਈ ਨੰਦ ਲਾਲ ਨੂੰ ਪੜ੍ਹਿਓ, ਆਪਣੇ ਆਪ ਨੂੰ ਕੁੱਤਾ ਹੀ ਕਹਿੰਦੇ ਆ। ਮੈਂ ਤਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਦਰ ਦਾ ਕੁੱਤਾ ਆ। ਕਬੀਰ ਬਾਬਾ ਜੀ ਆਪਣੇ ਆਪ ਨੂੰ ਕਹਿੰਦੇ ਕਿ ਕੂਕਰ, ਉਹ ਮੇਰਾ ਨਾਮ ਜੀ ਮੋਤੀ ਹੈ, ਕੂਕਰ ਰਾਮ ਕੋ ਮੋਤੀਆ ਮੇਰੋ ਨਾਮ। ਕੌਣ ਕਹੇਗਾ ਜੀ? ਕਿੱਡੀ ਨਿਮਰਤਾ ਦੀ ਹੱਦ ਹੈ। ਆਪਣੇ ਆਪ ਨੂੰ ਕੁੱਤਾ ਕਹਿਣਾ, ਆਪਣੇ ਆਪ ਨੂੰ ਨੀਚ ਕਹਿਣਾ, ਹਮ ਨਹੀਂ ਚੰਗੇ ਬੁਰਾ ਨਹੀਂ ਕੋਇ ਕਹਿ ਦੇਣਾ, ਐਡੀ ਨਿਮਰਤਾ ਆਪਣੇ ਆਪ ਦੇ ਵਿੱਚ। ਤੇ ਅਸੀਂ ਅਸੀਂ ਭਰੇ ਵੀ ਪਏ ਹਾਂ ਅਵਗੁਣਾਂ ਦੇ ਨਾਲ ਤੇ ਅਸੀਂ ਮੰਨਣ ਵਾਸਤੇ ਵੀ ਤਿਆਰ ਨਹੀਂ ਹੈ। ਸੋ ਬਾਬਾ ਫਰੀਦ ਜੀ ਕਹਿੰਦੇ ਕਿ ਫਰੀਦਾ ਕਾਲੇ ਮੈਂਡੇ, ਇਹਨੂੰ ਮੈਂਡੇ ਨਹੀਂ ਪੜ੍ਹਨਾ ਜੀ, ਕੱਪੜੇ ਕਾਲਾ ਮੈਂਡਾ ਵੇਸ। ਛੋਟੀ ਜਿਹੀ ਲਾਂ ਤਲਾਂ ਦੀ ਬੜੀ ਪ੍ਰੋਬਲਮ ਹੋ ਜਾਂਦੀ ਹੈ। ਆਹਰ ਸਭ ਕਰਦਾ ਫਿਰੇ, ਆਹਰ ਇੱਕ ਨਾ ਹੋਏ, ਨਾਨਕ ਜਿਤ ਆਹਰ ਜਗ ਉਧਰੇ, ਬਿਰਲਾ ਬੂਝੇ ਕੋਏ। ਤਿੰਨ ਵਾਰੀ ਆਹਰ ਸ਼ਬਦ ਆ ਗਿਆ ਇਹ 'ਚ। ਕਿਤੇ ਆਹਰ ਨੂੰ ਸਿਹਾਰੀ ਲੱਗੀ ਹੋਈ ਹੈ, ਕਿਤੇ ਆਹਰ ਨੂੰ ਔਂਕੜ ਹੈ ਤੇ ਕਿਤੇ ਆਹਰ ਖਾਲੀ ਹੈ। ਇਹ ਸਿਰਫ ਦੋ ਪੰਕਤੀਆਂ 'ਚ ਤਿੰਨੇ ਆਹਰ ਬੋਲੇ ਜਾ ਰਹੇ ਆ, ਪਰ ਤਿੰਨੇ ਆਹਰ ਦੇ ਜਿਹੜੇ ਅਰਥ ਹੈ ਅਲੱਗ-ਅਲੱਗ ਹੈ। ਕਰਤੇ ਕੀ ਮਿੱਤ ਕਰਤਾ ਜਾਣੇ, ਕੈ ਜਾਣੇ ਗੁਰ ਸੂਰਾ। ਤੁਸੀਂ ਕੇ ਸ਼ਬਦ ਪੜ੍ਹ ਦੋ, ਸਾਰੇ ਅਰਥ ਖਰਾਬ ਹੋ ਜਾਣੇ ਆ। ਬਹੁਤੇ ਲੋਕਾਂ ਨੂੰ ਇਹੀ ਸ਼ਲੋਕ ਨਹੀਂ ਪੜ੍ਹਦੇ ਹੁੰਦਾ, ਸੋ ਕਹੋ ਟਲ, ਅਟਲ ਨਹੀਂ ਹੈ, ਟਲ। ਭੱਟਾ ਦਾ ਨਾਮ ਹੈ ਟੱਲ, ਅਸੀਂ ਅਟਾਲੇ ਪੜ੍ਹੀ ਜਾਂਦੇ ਹਾਂ, ਇੰਨੀ ਇੰਨੀ ਉਮਰ ਲੰਘ ਗਈ ਸਾਡੀ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਐ, ਪਰਸੀਐ ਨਹੀਂ ਹੈ, ਉੱਥੇ ਐੜੇ ਨੂੰ ਦੁਲਾਵਾਂ ਲੱਗੀਆਂ ਹੋਈਆਂ। ਪਰਸਿਐ ਗੁਰੂ ਕੈ, ਕੇ ਨਹੀਂ ਹੈ, ਜਨਮ ਮਰਨ ਦੁਖ ਜਾਏ। ਨਿੱਕੀ ਜਿਹੀ ਗੱਲ ਦੇ ਪਿੱਛੇ ਸਾਰੇ ਅਰਥ। ਹੁਣ ਇਹ ਛੋਟੇ ਜਿਹੇ ਅਰਥ ਕਰਦਾ। ਗੁਰੂ ਪਾਤਸ਼ਾਹ ਜਾ ਰਹੇ ਸੀ ਕਿਤੇ, ਉਹ ਸਿੱਖ ਇਹੀ ਪੰਕਤੀ ਪੜ੍ਹਦਾ ਸੀ, ਕਰਤੇ ਕੀ ਮਿੱਤ ਕਰਤਾ ਜਾਣੇ, ਕੈ ਜਾਣੇ ਗੁਰ ਸੂਰਾ ਦੀ ਥਾਂ ਤੇ ਉਹਨੇ ਪੜ੍ਹਤਾ ਕੇ ਜਾਣੇ ਗੁਰ ਸੂਰਾ। ਗੁਰੂ ਮਾਲਿਕ ਜੀ ਕਹਿੰਦੇ ਇਹਦੇ ਥੱਪੜ ਮਾਰੋ, ਇਹ ਬਾਣੀ ਗਲਤ ਪੜ੍ਹਦਾ ਹੈ। ਸਿੱਖਾਂ ਨੇ ਥੱਪੜ ਮਾਰਤਾ, ਰੋ ਪਿਆ। ਸਤਿਗੁਰੂ ਕਹਿੰਦਾ ਰੋਂਦਾ ਕਿਉਂ? ਕਹਿੰਦਾ ਦਰਦ ਹੋਇਆ। ਤੇ ਮੇਰੇ ਮਾਲਕ ਜੀ ਕਹਿੰਦੇ ਜੋ ਤੁਸੀਂ ਬਾਣੀ ਨੂੰ ਗਲਤ ਪੜ੍ਹਦੇ ਹੋ, ਮੈਨੂੰ ਦਰਦ ਨਹੀਂ ਹੁੰਦਾ? ਬਾਣੀ ਮੇਰੇ ਅੰਗ ਹੈ, ਤੁਸੀਂ ਬਾਣੀ ਨੂੰ ਤਰੋੜ ਮੋੜ ਕੇ ਪੜ੍ਹਦੇ ਹੋ, ਮੈਨੂੰ ਵੀ ਦਰਦ ਹੁੰਦਾ। ਸੰਥਿਆ ਲਵੋ, ਪੜ੍ਹੋ। ਹੁਣ ਤੁਸੀਂ ਇਹਦੇ ਅਰਥ 'ਚ ਇੱਦਾਂ ਕਰੋਗੇ, ਕਰਤੇ ਕੀ ਮਿੱਤ ਕਰਤਾ ਜਾਣੇ, ਸਿੱਧੇ ਅਰਥ ਹੈ ਜੀ ਕਿ ਕਰਤੇ ਦੀ ਮਿੱਤ ਨੂੰ ਕਰਤਾ ਜਾਣਦਾ। ਮਿੱਤ ਦਾ ਅਰਥ ਹੁੰਦਾ ਅਵਸਥਾ, ਕਰਤੇ ਦੀ ਅਵਸਥਾ ਨੂੰ ਕਰਤਾ ਜਾਣਦਾ। ਇੰਨਾ ਕੁ ਹੋ ਗਿਆ ਜੀ। ਜੇ ਤੁਸੀਂ ਪੜ੍ਹੋਗੇ ਕੇ ਜਾਣੇ ਗੁਰ ਸੂਰਾ, ਫਿਰ ਇਹ ਅਗਲਾ ਅਰਥ ਹੋ ਗਿਆ ਕਿ ਗੁਰੂ ਸੂਰਮਾ ਕੀ ਜਾਣਦਾ, ਗੁਰੂ ਸੂਰਮਾ ਜ਼ੀਰੋ ਕਰਤਾ। ਜੇ ਤੁਸੀਂ ਇਹ ਪੜ੍ਹੋਗੇ ਕਰਤੇ ਕੀ ਮਿੱਤ ਕਰਤਾ ਜਾਣੇ, ਕੈ ਜਾਣੇ ਗੁਰ ਸੂਰਾ, ਫਿਰ ਅਰਥ ਬਣ ਜਾਣਗੇ ਕਰਤੇ ਦੀ ਮਿੱਤ ਨੂੰ ਕਰਤਾ ਜਾਣਦਾ ਅਤੇ ਗੁਰੂ ਸੂਰਮਾ ਜਾਣਦਾ। ਅਤੇ ਤੇ ਕੀ 'ਚ ਫਰਕ ਪੈ ਗਿਆ। ਸੋ ਕਹਿਣ ਦਾ ਭਾਵ ਕਿ ਮੈਂਡੇ ਲਿਖਿਆ ਹੋਇਆ, ਜਦੋਂ ਤੁਸੀਂ ਪੜ੍ਹਨਾ ਕੋਸ਼ਿਸ਼ ਕਰੋ ਕਿ ਆਰਾਮ ਦੇ ਨਾਲ, ਹੈ ਨਾ, ਦੇਖ ਕੇ ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦਰਵੇਸ਼। ਮੈਨੂੰ ਲੋਕ ਦਰਵੇਸ਼ ਕਹਿੰਦੇ ਆ, ਪਰ ਮੈਂ ਦਰਵੇਸ਼ ਕਹਾਉਣ ਦੇ ਲਾਇਕ ਨਹੀਂ, ਇਹ ਨਿਮਰਤਾ ਦੀ ਹੱਦ ਹੈ ਬਾਬਾ ਫਰੀਦ ਜੀ ਦੀ। ਸੋ ਏਡੇ ਵੱਡੇ ਆਪ ਦਰਵੇਸ਼, ਜਿਨ੍ਹਾਂ ਨੂੰ ਬਾਬੇ ਨਾਨਕ ਨੇ ਜਾ ਕੇ ਉਹਨਾਂ ਦੀ ਬਾਣੀ ਲਿਆਂਦੀ ਤੇ ਸਾਡੇ ਸਾਹਮਣੇ ਰੱਖੀ ਹੋਵੇ, ਤੇ ਉਹ ਦਰਵੇਸ਼ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਦਰਵੇਸ਼ ਨਹੀਂ ਹੈ। ਅਵਗੁਣ ਨਾਲ ਭਰਿਆ ਹੋਇਆ ਬੰਦਾ ਤਾਂ ਕਹੇ ਜੀ ਮੈਂ ਕੋਈ ਗੱਲ ਨਹੀਂ ਜੀ, ਅਵਗੁਣਾਂ ਨਾਲ ਭਰਿਆ ਹੋਇਆ, ਮੰਨ ਲਈਦਾ ਹੈ। ਪਰ ਜਿਹੜਾ ਖੁਦ ਪਰਮੇਸ਼ਰ ਹੋਵੇ, ਰੱਬ ਹੋਵੇ, ਜਦੋਂ ਉਹ ਗੱਲ ਕਹਿੰਦਾ ਕਿ ਮੈਨੂੰ ਤੁਸੀਂ ਰੱਬ ਨਹੀਂ ਕਹਿਣਾ। ਇਹ ਗੁਰੂ ਗੋਬਿੰਦ ਸਿੰਘ ਮਾਲਕ ਨੇ ਵੀ ਕਿਹਾ ਸੀ, ਮੈਨੂੰ ਪਾਤਸ਼ਾਹ ਨਾ ਕਿਹਾ ਕਰੋ। ਕਿਸੇ ਨੇ ਸਤਿਗੁਰ ਨੂੰ ਪਾਤਸ਼ਾਹ ਕਿਹਾ, ਮਾਲਕ ਜੀ ਕਹਿੰਦੇ ਨਾ, ਮੈਨੂੰ ਪਾਤਸ਼ਾਹ ਨਾ ਕਿਹਾ ਕਰੋ। ਕਿਉਂ? ਕਿਉਂਕਿ ਮੈਂ ਕੌਮ ਦਾ ਜਿਹੜਾ ਕਰਜ਼ਾ ਕਿਸ਼ਤਾਂ ਨਾਲ ਉਤਾਰਿਆ। ਸੋ ਮੈਂ ਕਰਜ਼ਾਈ ਆ ਕੌਮ ਦਾ। ਸੋ ਅਸੀਂ ਅੱਜ ਗੁਰੂ ਕਲਗੀਧਰ ਦੇ ਕਰਜ਼ਾਈ ਆ। ਸਾਡੇ ਤੇ ਬਹੁਤ ਵੱਡਾ ਕਰਜ਼ਾ ਬਾਪੂ ਦਾ, ਅਨੰਦਪੁਰ ਸਾਹਿਬ ਦਾ, ਚਮਕੌਰ ਦੀ ਗੜ੍ਹੀ ਦਾ, ਸਰਹੰਦ ਦਾ। ਸੋ ਇਸ ਕਰਕੇ ਸਤਿਗੁਰ ਨੂੰ ਸਾਡਾ ਤਾਂ ਬਾਰ-ਬਾਰ ਜੀ ਕਰਦਾ ਸੀ ਰੱਬ ਕਹੀਏ, ਪਰ ਗੁਰੂ ਦੀ ਨਿਮਰਤਾ ਇਹ ਸੀਗੀ ਕਿ ਨਹੀਂ, ਦੁਨੀਆ ਦੇ ਲੋਕੋ, ਮੈਨੂੰ ਤੁਸੀਂ ਪਾਤਸ਼ਾਹ ਨਹੀਂ ਕਹਿਣਾ, ਰੱਬ ਨਹੀਂ ਕਹਿਣਾ, ਖੁਦਾ ਨਹੀਂ ਕਹਿਣਾ, ਮੈਂ ਤੁਹਾਡੇ ਵਰਗਾ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈਂ, ਨਹੀਂ ਮੋਹ ਸੇ ਗਰੀਬ ਕਰੋੜ ਪਰੇ। ਮੇਰੇ ਵਰਗੇ ਕਰੋੜਾਂ ਹੋਣੇ ਆ ਗਰੀਬ, ਪਰ ਗੁਰੂ ਮਾਲਕ ਆਪਣੇ ਆਪ ਨੂੰ ਕਹਿੰਦਾ ਮੈਂ ਇਹਨਾਂ ਕਰਕੇ ਸਜਿਆ ਹੋਇਆ, ਸਿੱਖਾਂ ਕਰਕੇ। ਸੋ ਇਹ ਨਿਮਰਤਾ ਦੀ ਹੱਦ ਹੈ। ਸੰਗਤ ਜੀ, ਪਾਣੀ ਨੇ ਹਮੇਸ਼ਾ ਨਿਵਾਣ ਨੂੰ ਚੱਲਣਾ ਹੈ। ਜਿਹੜਾ ਨਿਵਾਣ ਨੂੰ ਪਾਣੀ ਚੱਲਦਾ, ਸਾਫ਼ ਹੁੰਦਾ, ਸ਼ੁੱਧ ਹੁੰਦਾ। ਸੋ ਆਪਣੇ ਆਪ ਨੂੰ ਨੀਵਾਂ ਰੱਖ ਕੇ ਗੁਰੂ ਘਰ ਦੇ ਸੇਵਾਦਾਰ ਬਣ ਕੇ ਚੱਲੀਏ। ਸੋ ਗੁਰੂ ਬਹੁਤ ਕੁਝ ਸਾਡੀ ਝੋਲੀ 'ਚ ਪਾਉਣਗੇ। ਦਾਤਾ ਕਿਰਪਾ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਲਓ।
ਸਤਿਨਾਮ ਸ੍ਰੀ ਵਾਹਿਗੁਰੂ ਜੀ।